ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ। ਸੂਈ ਸਵਾਈ ਆ, ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਇੱਥੋਂ ਹੀ ਆਪਣੀ ਤਸੱਲੀ ਕਰਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੁਸੀਂ ਤੇ ਕਹਿੰਦੇ ਸੀ ਜੋੜਾ ਆ।
ਇਹ ਘਰ ਵੀ ਜੀ ਵੇਗੀ।
ਅੱਛਾ।
ਬਣਾਉਣੀ ਤਾਂ ਕੱਲ ਹੀ, ਉਹ ਕੱਲ ਕਪੂਰਥਲੇ ਚਲੇ ਗਏ।
ਠੀਕ ਆ।
ਹਾਂਜੀ।
ਇੱਕ ਉੱਥੇ ਛੱਡ ਆਏ ਫਿਰ?
ਹਾਂਜੀ, ਉੱਥੇ ਛੱਡ ਆਏ ਆ।
ਠੀਕ ਹੈ, ਤੇ ਹੁਣ ਇੱਕੋ ਹੀ ਆ ਫਿਰ, ਹਨਾ?
ਹਾਂਜੀ, ਇੱਕੋ ਹੀ ਹਰਪੀ ਜੀ, ਇੱਕੋ ਹੀ ਹੈ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ।
ਨਾਮ ਵੀ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈ 99144 6394।
ਹਾਂਜੀ। ਠੀਕ ਹੈ।
ਐਡਰੈਸ ਵੀ ਜੀ ਆਪਣਾ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਆਪਣਾ ਪੈਂਦਾ ਚਾਟੀਵਿੰਡ ਜੀ।
ਠੀਕ ਹੈ ਜੀ।
ਹਾਂਜੀ।
ਤੇ ਬੱਚੇ ਤੋਂ ਬਿਨਾਂ ਹੀ ਆ?
ਇਹ ਹਰਪੀ ਜੀ ਬੱਚੇ ਤੋਂ ਬਿਨਾਂ ਹੀ ਆ, ਦੁੱਧ 9 ਹੋ ਜੇ 10 ਹੋ ਜੇ ਹਾਜ਼ਰ ਆ।
ਹੈਗਾ ਪੱਕਾ ਦੁੱਧ?
ਮੈਂ ਨਾ ਵੀਰ ਜੀ ਫੋਨ ਉਹ ਲਾਵੇ ਜਿਹਨੇ ਦੋ ਟਾਈਮ ਚੋ ਕੇ ਲੈਣੀ।
ਠੀਕ ਹੈ ਜੀ।
ਅਸੀਂ ਤਾਂ ਤਸੱਲੀ ਨਾਲ ਹਰਪੀ ਜੀ ਪਾਉਣਾ ਹੈ ਤੇ ਇੱਥੇ ਚਵਾਉਣਾ ਹੈ।
ਲੋਕਾਂ ਨੂੰ ਹਰਿਆ ਨਹੀਂ ਲੱਭਣ ਦਿਆ, ਤੁਹਾਨੂੰ ਲੱਗਦਾ ਤੂੜੀ ਨਹੀਂ ਲੱਭਣ ਦੀ।
ਆ ਮੈਂ ਸਾਨੂੰ ਵਪਾਰੀਆਂ ਨੂੰ ਭਾਵੇਂ ਅਸੀਂ ਰੋਟੀ ਖਾਈਏ ਨਾ ਖਾਈਏ, ਡੰਗਰ ਨੂੰ ਅਸੀਂ ਪਾਉਣਾ ਹੁੰਦਾ ਵੀ ਅਸੀਂ ਕਿਸੇ ਨੂੰ ਚਵਾ ਕੇ ਵਿਖਾਉਣਾ।
ਅੱਛਾ, ਠੀਕ ਹੈ।
ਇਹ ਕਿਤੇ 2 ਕਿਲੋ ਆਟਾ ਥੋੜਾ, ਇਹਨੇ 10 ਕਿਲੋ ਦੁੱਧ ਦੇਣਾ ਹਰਪੀ ਜੀ।
ਇਹ ਆ ਵੀ ਇਹਨੂੰ ਨਹੀਂ ਭੁੱਖੇ ਰਹਿਣ ਦੇਣਾ, ਆਪ ਭਾਵੇਂ ਰਹਿ ਲਓ।
ਅਸੀਂ ਇਹਨੂੰ ਨਹੀਂ ਭੁੱਖੇ ਰਹਿਣ ਦੇਣਾ, ਆਪਦੀ ਤਸੱਲੀ ਕਰਨੀ ਆ ਵੀ ਹਾਂ ਕੋਈ ਇੱਥੇ ਦੋ ਟਾਈਮ ਚੋ ਕੇ ਲਵੇ।
ਠੀਕ ਆ।
ਹਰਪੀ ਜੀ ਕਿਸੇ ਨੂੰ ਬਾਅਦ ਚੋਂ ਉਲਾਮਾ ਦੇਣ ਨਾਲੋਂ ਵੀ ਆਪਣੀ ਤਸੱਲੀ ਕਰੇ ਬੰਦਾ।
ਪਹਿਲਾਂ ਹੀ ਤਸੱਲੀ ਕਰੇ, ਤੇ ਨਾਲੇ ਬਾਕੀ ਇਹ ਆ ਵੀ ਜਿਸ ਤਰ੍ਹਾਂ ਹੁਣ ਸੇਵਾ ਵੀ ਕਰੇ ਜਾ ਕੇ।
ਹਾਂਜੀ। ਹੱਸੀ ਹਰਪੀ ਦੇ ਥੋੜਾ ਵੀ ਏਸੀ ਛੱਡ ਕੇ ਸੁੱਤੇ ਰਹਿਣਾ ਤੇ ਸ਼ਾਮਾਂ ਨੂੰ ਫੋਨ ਲਾ ਦੇਣਾ, ਵੀਰ ਜੀ ਤੁਸੀਂ ਤਾਂ ਤੇ ਇੰਨਾ ਦੋ, ਇਹਨੇ ਇੰਨਾ ਦਿੱਤਾ।
ਹਾਂਜੀ ਹਾਂਜੀ।
ਸਾਨੂੰ ਪਾਉਣਾ ਪੈਣਾ, ਜਾਂ ਵਪਾਰੀ ਭਰਾ ਪਾਊਗਾ ਤੇ ਕਿਸੇ ਤੋਂ 2 ਰੁਪਏ ਲਊ।
ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਬਾਕੀ ਇਹ ਆ ਵੀ ਜਿੰਨੀ ਸੇਵਾ ਕਰਾਂਗੇ ਓਨਾ ਨਾ ਦਈ ਜਾਣਾ ਵਾ।
ਮੈਂ ਜੀ ਉਹਦਾ ਹਰਪੀ ਜੀ ਸੇਵਾ ਹੀ ਆ, ਜਾਂ ਕਿਸੇ ਨੇ ਗੁਰਦੁਆਰੇ ਜਾ ਕੇ ਸੇਵਾ ਕਰਕੇ ਮਹਾਰਾਜ ਤੋਂ ਕੁਝ ਮੰਗਣਾ, ਉਹ ਕੰਮ ਇਹਦਾ ਹੈ। ਜੇ ਇਹਨੂੰ ਅਸੀਂ ਕੁਝ ਪਾਵਾਂਗੇ ਤੇ ਇਹਨੇ ਸਾਨੂੰ ਕੁਝ ਦੇਣਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਚਲੋ ਦਿਖਾਈਏ ਫਿਰ।
ਹਾਂਜੀ।
ਆਹ ਥਣ ਇਹਦੇ ਪਹਿਲਾਂ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ।
ਹਾਂਜੀ, ਬਹੁਤ ਠੰਡੀ ਆ। ਮੈਂ ਤੇ ਇਹ ਗੱਲ ਆ ਨਾ ਵੀਰ ਜੀ, ਇੱਥੇ ਚਵਾ ਦੇਣਾ ਆਪਾਂ ਹਰਪੀ ਜੀ।
ਪੱਕਾ ਦੁੱਧ ਹੈਗਾ ਜੀ ਹੁਣ 9-10 ਲੀਟਰ। ਅੱਛਾ।
ਇਹ ਗੱਲ ਆ ਨਾ, ਕੋਈ ਨਵੇਂ ਭੈਣ ਭਰਾ ਵੀ ਉੱਠਣ, ਜਿਹੜੇ ਹਿਸਾਬ ਨਾਲ ਡੇਅਰੀ ਫਾਰਮ ਬੰਦ ਹੁੰਦੇ ਆ, ਕੋਈ ਨਵੇਂ ਭੈਣ ਭਰਾ ਆਪਣੇ ਉੱਠਣ, ਕੋਈ ਇੱਕ ਇੱਕ ਦੋ ਦੋ ਡੰਗਰ ਆਪਣੇ ਵੀ ਇੱਕ ਇੱਕ ਦੋ ਦੋ ਡੰਗਰ ਰੱਖਣ, ਕੋਈ ਆਪਦੇ ਘਰ ਦਾ ਦੁੱਧ ਪੀਣ, ਕਿਸੇ ਨੂੰ ਬਿਮਾਰੀਆਂ ਨਾ ਲੱਗਣ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹੜੇ ਹਿਸਾਬ ਨਾਲ ਹੁਣ ਆਪਣੇ ਰੈਲੀਆਂ ਨਿਕਲਣ ਦਈਆਂ ਅੰਮ੍ਰਿਤਸਰ ਦੇ ਵਿੱਚ ਦੁੱਧ ਦੀਆਂ ਡੇਅਰੀਆਂ ਦੀਆਂ, ਕੋਈ ਕਿਸੇ ਨੂੰ ਬਿਮਾਰੀਆਂ ਤਾਂ ਨਾ ਹੋਣ, ਕੋਈ ਘਰ ਦਾ ਕੋਈ ਚੋਵੇ, ਜਾਂ ਮੰਨ ਲਾ ਕਿਸੇ ਕੋਲ 10 ਕਿਲੋ ਆ, ਕੋਈ ਜਾ ਕੇ 8 ਕਿਲੋ ਹੀ ਚੋ ਲੇ, ਨੂੰ ਇਹ ਤਾਂ ਪਤਾ ਲੱਗੇ ਵੀ ਮੈਂ ਆਪਣੇ ਅੱਖੀਂ ਚੋ ਕੇ ਨਿਆਣਿਆਂ ਨੂੰ ਪਿਆਉਣਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਨਾ ਲੋਕੋ ਜ਼ਹਿਰ ਲਓ ਡੇਅਰੀਆਂ ਤੋਂ।
ਹੁਣ ਕਿੰਨਾ ਆਪਣੇ ਇੱਥੇ ਚੱਲਣ ਦਿਆ ਵਾ ਰੋਜ਼ ਹੀ।
ਇੱਥੇ ਵੇਖੋ ਕੀ ਬਣਦਿਆ, ਕੀ ਹਿਸਾਬ ਨਹੀਂ, ਲੋਕੀ ਹੁਣ ਉਹ ਡੇਅਰੀਆਂ ਬੰਦ ਕਰਨ ਦੇ ਜਿਹੜੇ 190 ਰੁਪਏ 200 ਰੁਪਏ ਪਨੀਰ ਦੇਂਦੇ ਆ। ਰੁਪਏ ਜੀ ਕਿੱਥੇ ਆਉਂਦਾ ਮੈਨੂੰ ਦੱਸੋ।
ਹਾਂ ਹਾਂਜੀ ਹਾਂਜੀ।
ਉਹ 60 ਰੁਪਏ ਦੁੱਧ ਲੈ ਗਏ ਤੇ ਕਿੱਥੋਂ।
250 300 ਰੁਪਏ ਕਿਲੋ ਘਿਓ ਦੇਸੀ।
ਇਹੋ ਮੈਂ ਕਹਿੰਦਾ ਵੀ ਭੈਣ ਭਰਾ ਨਵੇਂ ਸਾਰੇ ਉੱਠਣ ਵੀ ਚਲੋ ਇਹ ਆਪਣਾ ਕਿੱਤਾ ਵਾ, ਵੀ ਡੰਗਰ ਹਰ ਇੱਕ ਭਾਵੇਂ ਨਹੀਂ ਔਖੇ ਸੌਖੇ ਹੋ ਗਏ, ਭਾਵੇਂ ਇੱਕ ਅੱਧੀ ਰੱਖੋ, ਰੱਖੋ ਜ਼ਰੂਰ, ਜੇ ਨਹੀਂ ਜ਼ਿਆਦੀਆਂ ਰੱਖ ਸਕਦਾ ਵੀ ਕੋਈ ਆਪਣੇ ਬੱਚਿਆਂ ਨੂੰ ਆਪਦੇ ਜੋਗੀ ਰੱਖੋ।
ਹਾਂਜੀ ਹਾਂਜੀ। ਹਾਂਜੀ। ਆਪਣੇ ਜੋਗੀ, ਆਪਣੇ ਜੋਗੀ ਆਪਣਾ ਮਤਲਬ ਕੋਸ਼ਿਸ਼ ਇਹੀ ਕਰਨ ਵੀ ਘਰ ਦਾ ਦੁੱਧ।
ਪਰ ਵੀਰ ਜੀ ਪਹਿਲਾਂ ਜਦੋਂ ਇਹ ਕੰਮ ਚੱਲਦੇ ਪਹਿਲਾਂ ਨਹੀਂ ਇੰਨੀਆਂ ਬਿਮਾਰੀਆਂ, ਹੁਣ ਕਿਉਂ ਜ਼ਿਆਦੀਆਂ ਆ ਗਈਆਂ?
ਹਾਂਜੀ ਹਾਂਜੀ। ਹਾਂਜੀ।
ਲੋਕਾਂ ਪੈਸਾ ਮੁੱਖ ਰੱਖ ਲਿਆ, ਬੰਦੇ ਦੀ ਜਾਨ ਨਾਲ ਨਹੀਂ ਕਿਸੇ ਨੂੰ ਵੀ ਹੈਗਾ।
ਹਾਂਜੀ ਹਾਂਜੀ।
ਪਰ ਮੈਂ ਤੇ ਇਹ ਆ ਨਾ, ਜਿਹੜਾ ਕਿਸੇ ਨਾਲ ਧੋ ਕਰਦਾ ਮਹਾਰਾਜ ਵੇਂਦਾ, ਜਾਂ ਕਿਸੇ ਦੇ ਬੱਚਿਆਂ ਨੂੰ ਜ਼ਹਿਰ ਦਾਂਗੇ ਹਰਪ੍ਰੀਤ ਜੀ, ਉਹ ਆਪਣੇ ਨਾਲ ਹੋਣੀ ਹੋਣੀ ਹੈ।
ਹਾਂਜੀ ਹਾਂਜੀ।
ਕੋਈ ਮੇਰੀ ਇਹੋ ਸਾਰਿਆਂ ਗਾੜੀ ਬੇਨਤੀ ਆ, ਚਲੋ ਮੈਂ ਕਦੀ ਪ੍ਰਚਾਰਕ ਤਾਂ ਨਹੀਂ ਕੀਤਾ, ਪਰ ਜ਼ਰੂਰ ਮੇਰੀ ਗੱਲ ਤੇ ਗੌਰ ਕਰੋ, ਇੱਕ ਇੱਕ ਜ਼ਰੂਰ ਸਾਰੇ ਰੱਖੋ।
ਹਾਂਜੀ। ਹਾਂਜੀ ਹਾਂਜੀ।
ਇਹ ਨਹੀਂ ਆਂਦਾ ਵੀ ਮੇਰੇ ਤੋਂ ਹੀ ਖੜੋ, ਸਾਰੇ ਭੈਣ ਭਰਾ ਕਰਦੇ ਆਪਣੇ ਵਪਾਰੀ ਭਰਾ ਕੀਤਾ, ਇੱਕ ਇੱਕ ਜ਼ਰੂਰ ਰੱਖੋ।
ਹਾਂਜੀ।
ਇਹ ਤਾਂ ਤੁਹਾਨੂੰ ਪਤਾ ਹੋਊ ਵੀ ਸਾਡੇ ਬੱਚਿਆਂ ਨੂੰ ਅਸੀਂ ਆਪਣੇ ਘਰੋਂ ਚੋ ਕੇ ਪਿਆ।
ਹਾਂਜੀ। ਹਾਂਜੀ ਹਾਂਜੀ।
ਤੇ ਇਹੋ ਹੀ ਹਰਪ੍ਰੀਤ ਜੀ ਆਪਣੀ ਬਸ ਗੱਲਬਾਤ ਆ। ਤੇ ਵੱਛੀ ਕੋ ਦੁੱਧ 9 ਕਿਲੋ ਹੋ ਜੇ, 10 ਕਿਲੋ ਹੋ ਜੇ, ਤੇ ਸੋਨਾ ਹਰਪ੍ਰੀਤ, ਕੋਈ ਇਹ ਨਹੀਂ ਗਾ।
ਠੀਕ ਹੈ। ਤੋਰ ਕੇ ਦਿਖਾ ਹੁਣ ਫਿਰ ਇੱਕ ਵਾਰੀ।
ਇੱਧਰ ਦੇਖੋ, ਇਹ ਬਟਾਰੀ ਵਾਲੇ ਵਾਂਗੂ ਨਾ, ਇਹ ਠੰਡੀਆਂ ਇੱਥੋਂ ਵੀ ਮਿਲ ਜਾਂਦੀਆਂ ਚਾਟੀ ਵਿੰਡੋ ਵੀ।
ਹਾਂ ਨਹੀਂ ਸਰ।
ਇਹ ਬਟਾਰੀਓਂ ਨਹੀਂ ਮਿਲਦੀਆਂ, ਇਹ ਚਾਟੀ ਵਿੰਡੋ ਵੀ ਮਿਲਦੀਆਂ।
ਅੱਛਾ।
ਇਹ ਭਰਾ ਆ ਆਪਣਾ, ਚਲੋ ਚੰਗੀ ਵੱਛੀ ਸਾਰੀ ਜੁੜੀ ਵੀ ਆ।
ਅੱਛਾ, ਚਾਟੀ ਪਿੰਡੋਂ ਵੀ ਮਿਲ ਜਾਂਦੀਆਂ। ਠੀਕ ਹੈ। ਮਤਲਬ ਜਿਸ ਤਰ੍ਹਾਂ ਕਹਿੰਦੇ ਹੁੰਦੇ ਫਰਿੱਜ ਇੱਥੋਂ ਹੀ ਮਿਲਣੀ ਆ ਤੇ।
ਮੈਂ ਫਰਿੱਜਾਂ ਇੱਥੋਂ ਵੀ ਦੇ ਦਾਂਗੇ।
ਠੀਕ ਹੈ।
ਹੱਥ ਗੇੜ ਕੇ ਲੈ ਜਾਣਾ ਹਰਪ੍ਰੀਤ ਜੀ, ਘੜੀ ਦਾ ਪਤਾ ਨਹੀਂ ਬੰਦੇ ਦਾ।
ਬਾਕੀ ਚਲੋ ਰੰਗ ਰੂਪ ਦੀ ਚੰਗੀ ਆ।
ਸਾਰੀ ਸਾਫ ਹਰਪ੍ਰੀਤ ਜੀ।
ਅੱਜ ਲੈ ਆਓ।
ਹਰਪ੍ਰੀਤ ਜੀ, ਜੋ ਦੀ ਵੀਡੀਓ ਪਾਉਣ ਨੇ ਮੈਨੂੰ ਕੱਲ ਗਿਫਟ ਦਿੱਤਾ ਕਿਸੇ ਬੰਦੇ ਨੇ, ਉਹ ਮਾੜਾ ਜਿਹਾ ਮੇਰਾ ਗਿਫਟ ਵਿਖਾ ਕੇ 3 ਮਹੀਨਿਆਂ ਦੀ ਗੱਭਣ ਆ, ਵੀਰਾਂ ਦਾ ਜਾ ਕੇ ਚੈੱਕ ਕਰਾ ਲਈ।
ਅੱਛਾ ਜੀ। ਅੱਛਾ।
ਇਹ ਕਪੂਰਥਲੇ ਵਾਲੇ ਵੀਰ ਸੁੱਖ ਨੇ ਦਿੱਤੀ ਆਪਾਂ ਨੂੰ।
ਠੀਕ ਆ। ਅੱਛਾ, ਗਿਫਟ ਦਿੱਤੀ ਗੱਬਣ ਵੈੜ ਕੀ ਪਾਲ ਲਓ ਘਰੇ।
ਹਾਂਜੀ,
ਬਾਕੀ ਚਲੋ ਇਹ ਵੀ ਪ੍ਰੇਮ ਪਿਆਰ ਹੁੰਦਾ ਆ।
ਆ ਵੀ ਜੇ ਕਿਸੇ ਨੂੰ ਚੀਜ਼ ਚੰਗੀ ਦਈਏ ਅਗਲਾ ਆਪੇ ਤੇ ਕਰਦਾ।
ਹਾਂਜੀ ਹਾਂਜੀ। ਕਿੰਨਾ ਫਿਰ ਇਹਦਾ ਮੁੱਲ?
ਇਹ ਆਪਾਂ ਹਰਪ੍ਰੀਤ ਜੀ ਮੁੱਲ ਨਾ ਕਰੀਏ, ਨਿਗਾਹ ਕਰੀਏ ਦੇਣ ਵਾਲੀ। 2 10 ਕਿਲੋ, ਕੋਈ 26 27 28 ਨਹੀਂ, 25,000 ਚ ਛੋਟ ਕਰਦਾ, 24,000 ਦੀ ਦੇ ਦਾਂਗੇ, ਉਹ 'ਚ 500 ਛੋਟ ਕਰ ਦਾਂਗੇ ਬਸ।
ਹਾਂਜੀ। ਅੱਛਾ। ਠੀਕ ਹੈ ਜੀ।
ਹਾਂਜੀ, ਸਾਫ ਸੁਥਰੀ ਆ, ਇੱਥੇ ਦੋ ਟਾਈਮ ਚਵਾ ਦਾਂਗੇ, ਕੋਈ ਗੱਲਬਾਤ ਨਹੀਂ।
ਤੇ ਬਾਕੀ ਦੁੱਧ ਘਰੋਂ ਚਵਾ ਦੋਗੇ? ਠੀਕ ਹੈ।
ਬਾਕੀ ਇੱਥੇ ਮੇਰਾ ਭੈਣ ਭਰਾ ਚੋਗੇ ਤਸੱਲੀ ਕਰੇ।
ਠੀਕ ਹੈ। ਹਾਂਜੀ।
ਤੇ ਫਿਰ ਮੈਂ ਬਾਰ-ਬਾਰ ਆਨਾ, ਚਲੋ ਕਹਿਣ ਦਾ ਫਰਜ਼ ਵੀ ਹਰਪ੍ਰੀਤ ਜੀ, ਇੱਥੇ ਤਸੱਲੀ ਕਰੇ।
ਹਾਂਜੀ। ਹਾਂਜੀ।
ਕਿਸੇ ਦੇ ਘਰ ਅਸੀਂ ਪਾਉਣ ਨਹੀਂ ਜਾਣਾ, ਕਿਸੇ ਦੇ ਘਰੇ ਅਸੀਂ ਵੇਖਣ ਨਹੀਂ ਜਾਣਾ, ਇੱਥੇ ਤਸੱਲੀ ਕਰੇ, ਨਾਲੇ ਗਾਂਹ ਪਿਆਰ ਬਣਿਆ ਰਹਿੰਦਾ।
ਠੀਕ ਹੈ। ਠੀਕ ਹੈ ਵੀਰ ਜੀ।